ਜਿਹੜੀਆਂ ਸਰਕਾਰਾਂ ਬਿਲਕੁਲ ਸੁੱਤੀਆਂ ਨੇ, ਇਹਨਾਂ ਪਿੰਡਾਂ ਦੇ ਵਿੱਚ ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਪਾਰਲੇ ਪਾਸੇ ਵੀ ਆਣ ਕੇ ਉਹਨਾਂ ਨਹੀਂ ਵੇਖਿਆ। ਜੇ ਇਸੇ ਤਰੀਕੇ ਦੇ ਨਾਲ ਪਾਣੀ ਵੱਧਦਾ ਰਿਹਾ ਤੇ ਸਾਨੂੰ ਕੋਈ ਉਮੀਦ ਨਹੀਂ ਆ ਵੀ ਆਪਾਂ ਕਣਕ ਵੀ ਜਿਹੜੀ ਉਹ ਬੀਜ ਸਕੀਏ।
ਨੁਕਸਾਨ ਹੋ ਗਿਆ ਮੇਰਾ ਸੌ ਕਿੱਲਾ ਝੋਨਾ ਜੀ ਭਾਜੀ, ਮੰਨ ਲਓ ਸੌ ਕਿੱਲੇ ਚੋਂ ਮੰਨ ਲਓ ਦਸ ਕਿੱਲੇ ਦੀ ਆਸ ਨਹੀਂ ਮੈਨੂੰ ਹੈਗੀ।
ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਦਲਜੀਤ ਸਿੰਘ ਜੀ, ਪਿੰਡ ਨਿੱਸੋਕੇ। ਆ ਸਾਰੇ ਆਪਾਂ ਵੀਰ ਨਿੱਸੋਕਿਆਂ ਤੋਂ ਵਾਸੀ ਸਾਰੇ ਇਕੱਠੇ ਹੋਏ ਆ ਅੱਜ, ਤੇ ਅੱਜ ਇੱਥੇ ਬੰਨ ਟੁੱਟਾ ਤੁਸੀਂ ਦੇ ਉੱਪਰ, ਉਸ ਜਗ੍ਹਾ ਤੇ ਆਪਾਂ ਇਸ ਮੌਕੇ ਖੜੇ ਆ ਜੀ। ਤਿੰਨ ਥਾਵਾਂ ਤੋਂ ਬੰਨ ਟੁੱਟਾ, ਇੱਕ ਤੇ ਸਾਡੇ ਪਿੰਡ ਤੋਂ ਸਿੱਧਾ ਜਿਹੜਾ ਟੁੱਟਾ ਹੈ, ਰਮਦਾਸ ਤੋਂ ਲੈ ਕੇ, ਮਤਲਬ ਗੁਰਦਾਸਪੁਰ ਤੋਂ ਲੈ ਕੇ ਰਾਹ ਦੇ ਵਿੱਚ ਬੰਨ ਟੁੱਟਦੇ ਆਏ ਨੇ।
ਕਿੰਨਾ ਕੁ ਨੁਕਸਾਨ ਹੋਇਆ ਬੰਨ ਟੁੱਟੇ ਦਾ?
ਪਾਣੀ ਇੰਨਾ ਜ਼ਿਆਦਾ ਛੱਡ ਦਿੱਤਾ ਸੀਗਾ ਕਿ ਸਾਡੇ ਕੋਲ ਪਾਣੀ ਜਿਹੜਾ ਸੀਗਾ ਇੱਥੇ ਆਹ ਤੁਸੀਂ ਦੇ ਉੱਪਰ ਦੀ ਲੰਘ ਚੁੱਕਾ ਸੀਗਾ। ਜਦੋਂ ਉੱਪਰ ਦੀ ਲੰਘਿਆ ਤੇ ਫਿਰ ਇੱਥੋਂ ਬੰਨ ਜਿਹੜਾ ਪਿੰਡ ਨੂੰ ਸਿੱਧਾ ਨਿੱਸੋਕਿਆਂ ਨੂੰ ਟੁੱਟਾ। ਇਹ ਟੁੱਟਣ ਕਰਕੇ ਫਿਰ ਉਧਰੋਂ ਦੂਸਰੇ ਬੰਨ ਵੇਖੇ ਜਿਹੜੇ, ਉੱਥੋਂ ਦੋ ਥਾਵਾਂ ਤੋਂ ਬੰਨ ਟੁੱਟਾ, ਜਿਹੜਾ ਪਰਲੇ ਬੰਨੇ ਸਿੰਘੋ ਕਹਿੰਦੇ ਪਰਲੀ ਪੈਲੀਆਂ 'ਚ ਗਿਆ ਪਾਣੀ। ਫਿਰ ਇਹਦੇ ਕਰਕੇ ਥੋੜਾ ਬਚਾਅ ਹੋਇਆ ਕਿ ਉਧਰੋਂ ਤੁਸੀਂ ਟੁੱਟਣ ਕਰਕੇ ਇਧਰੋਂ ਪਾਣੀ ਪਿੰਡ ਨੂੰ ਘੱਟ ਵੱਜਾ, ਪਰ ਫਿਰ ਵੀ ਪਿੰਡ ਦੇ ਵਿੱਚ ਜਿਹੜਾ ਚਾਰ ਚੁਫੇਰੇ ਪਾਣੀ ਸੀਗਾ ਉਹ ਪੰਜ ਤੋਂ ਛੇ ਫੁੱਟ ਤੱਕ ਪਾਣੀ ਸੀਗਾ। ਕਈ ਜਿਹੜੇ ਘਰ ਨੀਵੇਂ ਸੀ ਉਹਨਾਂ ਦੇ ਛੱਤਾਂ ਥਾਣੀ ਪਾਣੀ ਲੰਘਿਆ, ਛੱਤਾਂ ਦੇ ਨਾਲ ਲੱਗਾ ਸੀਗਾ। ਬੱਚੇ ਜਿਹੜੇ ਕੋਠਿਆਂ ਤੇ ਚੜ੍ਹੇ ਸੀਗੇ ਤੇ ਪਿੰਡ ਦੇ ਚਾਰ ਚੁਫੇਰੇ ਪਾਣੀ। ਤੇ ਜਿਹੜਾ ਫਸਲਾਂ ਦਾ ਨੁਕਸਾਨ ਆ ਉਹ ਤੁਸੀਂ ਵੇਖ ਸਕਦੇ ਹੋ ਸਾਰੇ, ਜੋ ਵੀ ਆਪ ਕੈਮਰਾ ਮਾਰ ਕੇ ਘੁਮਾ ਕੇ ਵੇਖ ਸਕਦੇ ਹੋ। ਝੋਨੇ ਜਿਹੜੇ ਬਿਲਕੁਲ ਜਿਹੜੇ ਉਹ ਸੌ ਪਰਸੈਂਟ ਖਤਮ ਹੋ ਚੁੱਕੇ ਨੇ। ਇਹ ਨਿੱਸੋਕਿਆਂ ਦੀ ਪਾਰਲੀ ਜ਼ਮੀਨ ਹੈ ਜੀ, ਇੱਧਰ ਬਿਲਕੁਲ ਹੀ ਜਿਹੜਾ ਅਜੇ ਤੱਕ ਪਾਣੀ ਚੱਲੀ ਜਾ ਰਿਹਾ। ਅੱਜ ਅੱਠ ਨੌ ਦਿਨ ਹੋ ਚੁੱਕੇ ਨੇ ਤੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਆਣ ਕੇ ਉਹਨਾਂ ਦਾ ਨੁਮਾਇੰਦਾ ਵੇਖ ਕੇ ਗਿਆ ਤੁਸੀਂ ਦੇ ਲਾਗੇ, ਜਿੱਥੇ ਕਿ ਆਪਾਂ ਇੱਥੋਂ ਨਿੱਸੋਕੇ ਜਿਹੜਾ ਅਖੀਰਲਾ ਪਿੰਡ ਆ ਬਾਰਡਰ ਦਾ, ਇਹ ਤੋਂ ਅੱਗੇ ਰਾਵੀ ਦਰਿਆ ਹੈ ਤੇ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਰਾਵੀ ਦਰਿਆ ਨੇ ਜਿਹੜਾ ਇੰਨਾ ਕੁ ਮਾਰ ਕੀਤਾ ਕਿ ਇਸ ਨਿੱਸੋਕਿਆਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ, ਨਿੱਸੋਕੇ, ਸਿੰਘੋਕੇ, ਪਿੰਡ ਗੱਗੜ, ਸਾਰੇ ਲਾਗੇ ਲਾਗੇ ਪਿੰਡ ਜਿਹੜੇ ਰਾਵੀ ਦੇ ਦਰਿਆ ਤੇ ਸਨ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਤੋ ਆਪਾਂ ਸਰਕਾਰ ਨੂੰ ਇਹੋ ਹੀ ਸਾਰੇ ਵੀਰ ਬੇਨਤੀ ਕਰਦੇ ਹਾਂ ਕਿ ਆਹ ਜਿਹੜੇ ਤੁਸੀਂ ਬੰਨ ਵੇਖੇ ਨੇ ਟੁੱਟੇ, ਪਹਿਲਾਂ ਤੇ ਇਹਨਾਂ ਨੂੰ ਰੋਕਿਆ ਜਾਏ, ਪਾਣੀ ਜੋ ਵੀ ਬੋਰੇ ਲਾ ਕੇ ਜਿੱਦਾਂ ਮਿੱਟੀ ਦੇ ਭਰ ਕੇ ਉਹ ਰੋਕਿਆ ਜਾਵੇ, ਜਾਂ ਜੋ ਪਾਣੀ ਜਿਹੜਾ ਪਿੰਡ ਵੱਲ ਨੂੰ ਜੇ ਜਿਹੜਾ ਖੇਤਾਂ ਦੇ ਵਿੱਚ ਨਾ ਜਾਏ। ਜੇ ਖੇਤਾਂ ਦੇ ਵਿੱਚ ਪਾਣੀ ਨਾ ਜਾਊਗਾ ਤੇ ਫੇਰ ਹੀ ਆਪਾਂ ਕੋਈ ਝੋਨਿਆਂ ਦਾ ਕਰ ਸਕਦੇ ਹਾਂ, ਜਾਂ ਆਉਣ ਵਾਲੀ ਜਿਹੜੀ ਕਣਕ ਆ, ਜਿਹੜੇ ਹਿਸਾਬ ਨਾਲ ਪਾਣੀ ਚੱਲ ਰਿਹਾ ਤੇ ਸਾਨੂੰ ਇਹ ਵੀ ਉਮੀਦ ਨਹੀਂ ਕਿ ਆਪਾਂ ਕਣਕ ਬੀਜ ਸਕਾਂਗੇ, ਕਿਉਂਕਿ ਇੰਨੀ ਮਿੱਟੀ ਰਿਬ ਜਿਹੜੀ ਚੜ੍ਹ ਚੁੱਕੀ ਹੈ ਤੇ ਉਹ ਪਾਣੀ ਰੁਕੇਗਾ ਤੇ ਫਿਰ ਹੀ ਉਹਦਾ ਕੋਈ ਮਸਲਾ ਹੱਲ ਹੋਏਗਾ, ਜਾਂ ਵਾਹੀ ਜਾਵੇਗੀ ਜਾਂ ਕਿਸ ਤਰ੍ਹਾਂ ਵੀ ਕੀਤਾ ਜਾਏਗਾ। ਤੇ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਬੰਨ੍ਹ ਆ ਪੱਕੇ ਕੀਤੇ ਜਾਣ ਤੇ ਹੁਣ ਹਾਲ ਦੀ ਘੜੀ ਜਿਹੜੀ ਬੋਰੀਆਂ ਲਾ ਕੇ ਜਿਹੜਾ ਪਾਣੀ ਰੋਕਿਆ ਜਾ ਸਕੇ ਤੇ ਪਾਣੀ ਤੋਂ ਬਾਅਦ ਇਹ ਪੱਕੇ ਬੰਨ੍ਹ ਕੀਤੇ ਜਾਣ। ਜਿਹੜੇ ਆਉਣ ਵਾਲੇ ਜਿਹੜੇ ਸਾਡੇ ਬੱਚੇ ਨੇ, ਆ ਜਿਹੜਾ ਸਾਨੂੰ ਹਰ ਕੀ ਮੁਸੀਬਤ ਝੱਲਣੀ ਪਈ ਹੈ ਕਿ ਗਾਂਹ ਨਾ ਝੱਲਣ, ਕਿਉਂਕਿ ਜਿਹੜੇ ਬੰਨ੍ਹ ਪੱਕੇ ਹੋਣਗੇ ਤੇ ਗਾਂਹ ਪਾਣੀ ਦਾ ਜਿਹੜਾ ਡੱਕਾ ਰਹੇਗਾ ਥੋੜਾ ਜਿਹਾ, ਕਿਉਂਕਿ ਤੇ ਇਹ ਜਿਹੜਾ ਬੰਨ੍ਹ ਹੈ ਇਹ ਜਿਹੜਾ ਪੱਕਾ ਕੀਤਾ ਜਾਵੇ। ਜਿਹੜੇ ਬੰਨ੍ਹ ਸਾਰੇ ਟੁੱਟੇ ਨੇ, ਧੁੱਸੀਆਂ ਨੇ, ਪੱਕੀਆਂ ਕੀਤੀਆਂ ਜਾਣ ਬਿਲਕੁਲ, ਤੇ ਜਿਹੜਾ ਬਾਂਹ ਪਾਣੀ ਜਿਹੜਾ ਸਾਡੇ ਪਿੰਡਾਂ ਵਿੱਚ ਨਾ ਆ ਸਕੇ। ਆਪਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸੜਕਾਂ ਨੇ ਪਿੰਡ ਨੂੰ ਆਉਣ ਵਾਲੀਆਂ ਨੇ, ਰਮਦਾਸ ਤੋਂ ਲੈ ਕੇ ਆਪਾਂ ਤੁਰਦੇ ਹਾਂ ਤੇ ਗੱਗੜਾਂ ਤੱਕ ਨੰਗਲ ਵਾਲੀ ਸੜਕ ਵੀ ਬਿਲਕੁਲ ਜਿਹੜੀ ਉਹ ਖਤਮ ਹੋ ਚੁੱਕੀ ਹੈ। ਤੁਸੀਂ ਲੰਘ ਕੇ ਆਏ ਜੇ ਰਮਦਾਸ ਤੋਂ ਤੇ ਐਡੇ ਐਡੇ ਖੱਡੇ ਪੈ ਚੁੱਕੇ ਨੇ ਪਾਣੀ ਨਾਲ।
ਹਜੇ ਤੱਕ ਤਾਂ ਸਰਕਾਰ ਦਾ ਨੁਮਾਇੰਦਾ ਕੋਈ ਆਇਆ
ਨਹੀਂ, ਕੋਈ ਨਹੀਂ ਆਇਆ ਜੀ, ਸਿਰਫ ਇੱਕ ਵਾਰੀ ਆਏ ਨੇ ਤੇ ਹੈਲੀਕਾਪਟਰ ਤੇ ਆਏ ਨੇ, ਵੇਖ ਕੇ ਚਲੇ ਗਏ ਨੇ, ਉਹਨਾਂ ਦੇ ਵਿੱਚੋਂ ਮੁੜ ਕੇ ਕੋਈ ਨਹੀਂ ਆਇਆ। ਇਹੋ ਬੇਨਤੀ ਕਰਦੇ ਹਾਂ ਕਿ ਆਪ ਆਓ ਤੇ ਆਣ ਕੇ ਇੱਥੇ ਜਿਹੜਾ ਹਾਲ ਆ ਉਹ ਦੇਖੋ, ਕਿਉਂਕਿ ਉੱਪਰੋਂ ਮੀਂਹ ਵੀ ਪੈ ਰਿਹਾ ਵਾ ਤੇ ਮੀਂਹ ਦੇ ਨਾਲ ਪਾਣੀ ਜਿਹੜਾ ਫੇਰ ਵਧ ਰਿਹਾ। ਆਹ ਜਿਹੜਾ ਤੁਸੀਂ ਨੱਕਾ ਦਿਖਾਇਆ ਜਿਹੜਾ ਪਿੰਡ ਨੂੰ ਹੋਇਆ ਸੀਗਾ, ਪਹਿਲਾਂ ਪਾਣੀ ਬੰਦ ਹੋ ਚੁੱਕਾ ਸੀਗਾ, ਅੱਜ ਖਬਰ ਮਿਲੀ ਹੈ ਕਿ ਪਾਣੀ ਫੇਰ ਪਿੱਛੋਂ ਛੱਡ ਦਿੱਤਾ ਤੇ ਇਹ ਪਾਣੀ ਫੇਰ ਚੱਲ ਪਿਆ ਪਿੰਡ ਨੂੰ। ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਬੋਰੇ ਲਾ ਕੇ ਬੰਨ ਬੰਨਿਆ ਜਾਵੇ ਤਾਂ ਜੋ ਪਿੰਡ ਨੂੰ ਜਿਹੜਾ ਪਾਣੀ ਨਾ ਚੱਕੇ। ਪਿੰਡੋਂ ਆਪਾਂ ਬਾਹਰ ਨਿਕਲਾਂਗੇ ਤੇ ਫੇਰ ਹੀ ਕੋਈ ਗੱਲਬਾਤ ਕਰਾਂਗੇ ਨਾ, ਕਿਉਂਕਿ ਪਿੰਡ ਦੇ ਸਾਰਾ ਚਾਰ ਚੁਫੇਰੇ ਪਾਣੀ ਦੇ ਨਾਲ ਘਿਰੇ ਹੋਏ ਨੇ। ਸੋ ਬੇਨਤੀ ਹੈ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਇੱਥੇ ਆਉਣ ਤੇ ਆਣ ਕੇ ਜਿਹੜਾ ਜਾਇਜ਼ਾ ਲੈਣ ਤੇ ਜੋ ਵੀ ਬਣਦੀ ਕਾਰਵਾਈ ਉੱਥੇ ਕਰਕੇ ਤੇ ਬੰਨ ਜਿਹੜੇ ਪੱਕੇ ਕੀਤੇ ਜਾਣ, ਪਾਣੀ ਰੋਕਿਆ ਜਾ ਸਕੇ। ਸੋ ਮੇਰੇ ਨਾਲ ਨੇ ਭਾਈ ਬਿਕਰਮਜੀਤ ਸਿੰਘ ਜੀ ਨਿਸੋਕੇ, ਇਹ ਵੀ ਆਪ ਜੀ ਦੇ ਨਾਲ ਦੋ ਮਿੰਟ ਵਾਸਤੇ ਗੱਲ ਕਰਨਗੇ।
ਸਿੰਘ ਪਿੰਡ ਨਿਸੋਕੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਦੱਸਣਾ ਚਾਹਾਂਗਾ, ਮੰਨਣੀ ਤੇ ਇਹਨਾਂ ਨੇ ਹਾਨੀ, ਕੰਮ ਤੇ ਪੁੱਠੇ ਹੀ ਕਰਦੇ ਹੁੰਦੇ ਨੇ ਜਿਹੜੇ ਸਾਡੇ ਪੜ੍ਹੇ ਲਿਖੇ ਲੀਡਰ ਨੇ। ਜਿੰਨਾ ਇਹਨਾਂ ਨੇ ਨਹਿਰਾਂ ਦੇ ਪੈਸਾ ਖਰਚ ਕੀਤਾ ਉਹਨਾਂ ਨੂੰ ਪੱਕੀਆਂ ਕਰਨ ਦਿੱਤੇ, ਉਹਦਾ ਕੀ ਲੋੜ ਸੀ? ਕੱਚੀ ਰਹਿੰਦੀ ਯਾਰ, ਪਾਣੀ ਧਰਤੀ 'ਚ ਕੋਈ ਚਾਰ ਤੁੱਪ ਕੇ ਚੱਲ ਜਾਂਦਾ। ਉਹ ਤੋਂ ਘੱਟ ਪੈਸੇ 'ਚ ਜੇ ਸਾਡੀਆਂ ਧੁੱਸੀਆਂ ਦੇ ਪੱਕਾ ਕੀਤਾ ਹੁੰਦਾ ਤੇ ਇੰਨੇ ਮੁਲਕਾਂ ਦੇ ਮੁਲਕ ਤਬਾਹ ਨਹੀਂ ਨਾ ਹੋਣੇ। ਇਹਦੇ ਇਹ ਕੱਚੀਆਂ ਛੱਡਤੀਆਂ ਜਿਹੜੀਆਂ ਦਰਿਆ ਦੇ ਕੰਢੇ ਪੱਕੀਆਂ ਚਾਹੀਦੀਆਂ ਸੀ, ਤੇ ਜਿਨ੍ਹਾਂ ਨੂੰ ਕੱਚਾ ਰੱਖਣਾ ਸੀ ਉਹਨਾਂ ਨੂੰ ਪੱਕਾ ਕਰ ਦਿੱਤਾ ਇਹਨਾਂ ਨੇ। ਪਤਾ ਨਹੀਂ ਇਹਨਾਂ ਦੀ ਲੀਡਰਾਂ ਦੇ ਕਿਹੋ ਜਿਹੇ ਸੋਚਾਂ ਸੋਚਦੇ ਨੇ ਉੱਥੇ ਅੰਦਰ ਬਹਿ ਕੇ। ਹੁਣ ਆਹ ਕਿੰਨਾ ਧੁੱਸੀਆਂ ਤੇ ਜੇ ਉਹੋ ਹੀ ਕੰਕਰੀਟ ਇੱਥੇ ਧੁੱਸੀਆਂ ਤੇ ਇੱਕ ਧੁੱਸੀ ਤੇ ਵੀ ਪਹਾੜ ਦੇਣਾ ਤੇ ਕਿੰਨਾ ਮੁਲਕ ਬਚਦਾ ਸੀ। ਤੇ ਪਿੱਛੋਂ ਤੇ ਇਹਨਾਂ ਪਹਿਲਾਂ ਇਹਨਾਂ ਨੇ ਪਾਣੀ ਛੱਡ ਲਿਆ ਖੁੱਲ੍ਹਾ ਡੱਕ ਕੇ, ਤੇ ਫਿਰ ਉਹਨੂੰ ਖੁੱਲ੍ਹਾ ਛੱਡਿਆ। ਜਿਹੜਾ ਪਾਣੀ ਤਿੰਨਾਂ ਦਿਨਾਂ ਚ ਆਉਣਾ ਸੀ ਇਹਨਾਂ ਨੇ ਅੱਠਾਂ ਘੰਟਿਆਂ 'ਚ ਛੱਡਿਆ, ਤੇ ਤਾਂ ਹੀ ਇੰਨਾ ਮੁਲਕ ਮਰਿਆ ਨਾ। ਇਸ ਤੋਂ ਪਹਿਲਾਂ ਵੀ ਤੀਹ ਸਾਲ ਬਾਅਦ ਸਾਡੇ ਇੱਥੇ ਹੜ੍ਹ ਆਇਆ ਵਾ। ਉਹ ਚਲੋ ਰਾਵੀ ਦਰਿਆ ਦੇ ਲਾਗੇ ਆਉਂਦਾ ਸੀਗਾ, ਉਹ ਸੱਤ ਅੱਠ ਦਿਨ ਚੱਲਦਾ ਸੀ ਦਰਿਆ ਤੇ ਉਹ ਸਾਰਾ ਹੀ ਪਾਣੀ ਉਹਨਾਂ ਦਾ ਹਲਕਾ ਹੋ ਜਾਂਦਾ ਸੀ। ਐਰਕਾਂ ਇਹਨਾਂ ਨੇ ਵੀ ਐਸੀ ਗੇਮ ਖੇਡੀ ਸਾਡੇ ਨਾਲ ਕਿ ਮਾਝੇ ਦਾ ਸੱਤਰ ਪਰਸੈਂਟ ਏਰੀਆ ਮਾਰ ਦਿੱਤਾ ਇਹਨਾਂ ਨੇ।
ਕੋਈ ਰਾਸ਼ਨ ਤਾਂ ਇੱਥੇ ਕੋਈ ਹੋਰ ਕੋਈ?
ਰਾਸ਼ਨ ਲੰਗਰਾਂ ਵੱਲੋਂ ਤੇ ਇੱਥੇ ਹੜ੍ਹ ਆਇਆ, ਲੰਗਰਾਂ ਦਾ ਵੀ ਬਹੁਤ ਹੜ੍ਹ ਆਇਆ, ਤੇ ਸਰਕਾਰ ਵੱਲੋਂ ਤੇ ਕੋਈ ਨਹੀਂ ਆਉਂਦਾ ਇੱਥੇ।
ਕੁਛ ਨਹੀਂ, ਕੁਛ ਨਹੀਂ,
ਆਉਣਗੇ ਤੇ ਉਹ ਬਸ ਦੇਖ ਕੇ ਉਧਰ ਪਤੇ ਕਿਤੇ ਚੱਲ ਜਾਂਦੇ ਨੇ, ਜ਼ਿਆਦਾ ਘੋਨੇਵਾਲ ਸਾਈਡ ਹੀ ਜਾਂਦੇ ਨੇ, ਉੱਥੇ ਰੋਡ ਵੱਡਾ ਉਹੋ ਹੀ ਹਾਈਲਾਈਟ ਚੱਲਦਾ। ਇੱਧਰ ਕੋਈ ਨਿੱਸੋਕੇ ਸਿੰਘੋਕੇ ਗੱਗੜ ਕੋਈ ਨਹੀਂ ਇੱਧਰ ਆਉਂਦਾ ਮਤਲਬ।
ਪੰਜਾਬ ਨੇ ਸਾਥ ਦਿੱਤਾ ਹੈਗਾ
ਤੇ ਪੰਜਾਬ ਦੇ ਕੀ, ਰਾਜਸਥਾਨ ਦੇ ਕੀ, ਦੂਰੋਂ ਦੂਰੋਂ ਸਾਡੇ ਇੱਥੇ ਲੰਗਰ ਲੈ ਕੇ ਆਉਂਦੇ ਆ।
ਵੀਰ ਭਰਾ ਹੋਏ ਨੇ।
ਜਿੰਨਾ ਚਿਰ ਉਹ ਆਉਂਦੇ ਨੇ ਸਾਡੇ ਕੋਲ, ਉਹਨਾਂ ਤੇ ਸਾਨੂੰ ਹੜ੍ਹ ਦਾ ਚੇਤਾ ਹੀ ਭੁੱਲ ਜਾਂਦਾ ਵੀ ਹੜ੍ਹ ਵੀ ਆਇਆ ਸੀ। ਅਸੀਂ ਉਹਨਾਂ ਦਾ ਸਾਰੀ ਉਹਦੇ ਦਿਹਾੜੀ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਇੰਨੀ ਸਾਡੀ ਬਾਂਹ ਫੜੀ ਔਖੇ ਸਮੇਂ ਦੇ ਵਿੱਚ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਫੂਲਾ ਸਿੰਘ, ਪਿੰਡ ਨਿੱਸੋਕੇ। ਸੋ ਮੇਰੇ ਭਾਈ ਵੀਰ ਜੀ ਦਲਜੀਤ ਸਿੰਘ ਅਤੇ ਬਿਕਰਮਜੀਤ ਸਿੰਘ ਨੇ ਵੀ ਇਹ ਬੇਨਤੀ ਕੀਤੀ ਹੈ ਤੇ ਮੈਂ ਵੀ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਸਾਡੇ ਪਿੰਡ ਦੇ ਨਜ਼ਦੀਕ ਇਹ ਬੰਨ੍ਹ ਟੁੱਟਾ ਹੈ ਨਾ, ਇਹਦੇ ਕਾਰਨ ਸਾਨੂੰ ਬਹੁਤ ਜ਼ਿਆਦਾ ਮਾਰ ਪਈ ਹੈ। ਸੋ ਅਜੇ ਪਾਣੀ ਥੋੜ੍ਹਾ ਜਿੰਨਾ ਹੀ ਰਾਵੀ ਦਰਿਆ 'ਚ ਆਇਆ ਤੇ ਸਾਡੇ ਪਿੰਡ ਪਾਣੀ ਪਹੁੰਚ ਵੀ ਗਿਆ, ਸਾਡੀਆਂ ਫਸਲਾਂ ਤੇ ਫੇਰ ਪਾਣੀ ਚੜ੍ਹ ਗਿਆ, ਜਿੱਥੋਂ ਸਾਡੀ ਉਮੀਦ ਜਿਹੜੀ ਫੇਰ ਟੁੱਟ ਗਈ ਹੈ ਕਿ ਸਾਨੂੰ ਉਹ ਜਿਹੜੀ ਫਸਲ ਹੈ ਥੋੜ੍ਹੀ ਬਹੁਤੀ ਮਿਲੇਗੀ, ਪਰ ਨਹੀਂ, ਕੁਛ ਨਹੀਂ ਮਿਲਣਾ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਹੈ, ਇਹ ਧੁੱਸੀ ਬੰਨ੍ਹ ਜਿਹੜੇ ਇਹ ਜਲਦ ਤੋਂ ਜਲਦ ਪੱਕੇ ਕੀਤੇ ਜਾਣ। ਜਿੰਨਾ ਤੱਕ ਇਹ ਧੁੱਸੀ ਬੰਨ੍ਹ ਪਿੱਛੋਂ ਵੱਜਦੇ ਨਹੀਂ, ਸਾਡੇ ਪਿੰਡਾਂ ਨੂੰ ਖਤਰਾ ਹੈ।
ਸਾਡੇ ਪਿੰਡਾਂ ਦੇ ਵਿੱਚ ਪਾਣੀ ਉਸੇ ਟਾਈਮ ਆ ਜਾਣਾ। ਤੁਸੀਂ ਥੋੜਾ ਵੀ ਪਾਣੀ ਪਿੱਛੋਂ ਰਾਵੀ ਦਰਿਆ 'ਚ ਛੱਡੋਗੇ ਤੇ ਸਾਡੇ ਪਿੰਡ ਪਾਣੀ ਪਹੁੰਚ ਜਾਣਾ, ਤੇ ਸਾਨੂੰ ਤੇ ਕਣਕਾਂ ਦੇ ਬੀਜਣ ਦੀ ਵੀ ਉਮੀਦ ਨਹੀਂ ਰਹੀ ਕਿ ਅਸੀਂ ਕਣਕਾਂ ਵੀ ਬੀਜ ਕੇ ਆਪਣੀਆਂ ਕੋਈ ਅੰਨ ਦਾਣਾ ਕਮਾ ਕੇ ਖਾ ਸਕਦੇ ਹਾਂ। ਇਹ ਸਾਡੀ ਪੁਰਜੋਰ ਬੇਨਤੀ ਹੈ ਸਰਕਾਰ ਦੇ ਅੱਗੇ, ਜਿਹੜੀ ਜਨਤਾ ਵਾ ਇਹਨੂੰ ਕੁਝ ਸੁਖਾਲਾ ਰੱਖੋ, ਇਹਨੂੰ ਸੁੱਖ ਮਿਲ ਸਕੇ। ਪਿੱਛੇ ਇੰਨਾ ਪੈਸਾ ਨਾ ਲਾਓ, ਇਹ ਬੰਨਾਂ ਤੇ ਪੈਸਾ ਲਾਓ ਜੋ ਬੰਨ ਪੱਕੇ ਹੋ ਜਾਣ ਤੇ ਸਾਨੂੰ ਅਸੀਂ ਆਰਾਮ ਦੀ ਨੀਂਦ ਸੌਂ ਸਕੀਏ। ਸਾਡੇ ਵਾਸਤੇ ਬਹੁਤ ਵੱਡੀ ਬਿਪਤਾ ਹੈ। ਮੈਂ ਇਹਨੇ ਇਹਦੀਆਂ ਹੀ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ ਕਿ ਸਾਡੀ ਮਜਬੂਰੀ ਹੱਥ ਜੋੜ ਕੇ ਕਿ ਇਹ ਜਿਹੜੀਆਂ ਸੜਕ ਆਪਣੀਆਂ ਤੁਸੀਂ ਬੰਨ੍ਹ ਨੇ ਨਾ, ਇਹਨਾਂ ਨੂੰ ਜਲਦੀ ਤੋਂ ਜਲਦੀ ਬੰਨਿਆ ਜਾਵੇ। ਜੇ ਇਹ ਕਵਰ ਨਹੀਂ ਹੁੰਦੀਆਂ, ਸਾਡੇ ਵਾਸਤੇ ਹਰ ਰੋਜ਼ ਹੀ ਮੁਸੀਬਤ ਹੈ, ਹਰ ਰੋਜ਼ ਹੀ ਸਾਨੂੰ ਪਾਣੀ ਦੇ ਨਾਲ ਲੜਨਾ ਪਊਗਾ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।